ਸਾਹਿਬ ਦੀ ਆ। ਉਹਦਾ ਕਰਕੇ ਕੀ ਹੈ ਵੀ ਜਿਹੜੀ ਪੰਚਾਇਤ ਸੀ ਉਹਨਾਂ ਨੂੰ ਚੈੱਕ ਦੇ ਦੇ ਸਾਰੀ ਨੂੰ, ਸਰਪੰਚ ਨੂੰ ਵੀ ਤੇ ਮੈਂਬਰਾਂ ਨੂੰ ਵੀ। ਲੋਕਾਂ 'ਚ ਗੁੱਸਾ ਸੀ ਲੋਕਾਂ ਦੇ।
ਪਿੰਡ ਖੁੱਡੀਆਂ ਦਾ। ਤਾਂ ਉਹ 420 ਦਾ ਕੀ ਜੁਮਲਾ ਬਣਿਆ ਕਿ ਉਹ ਲਗਾਤਾਰ ਦੀ ਗੱਲ?
ਭਾਈ ਜੀ, ਇਹ ਸੀ ਵੀ ਮੇਰਾ ਪਿੰਡ ਖੁੱਡੀਆਂ ਮਾਹ ਸਿੰਘ ਆ, ਗੁਰਮੀਤ ਸਿੰਘ ਖੁੱਡੀਆਂ ਦਾ, ਖੁੱਡੀਆਂ ਗੁਲਾਬ ਸਿੰਘ। ਖੁੱਡੀਆਂ ਮਾਹ ਸਿੰਘ ਚੋਂ AkaliDal ਨੂੰ 420 ਵੋਟਾਂ ਪਈਆਂ, ਤਾਂ ਕਰਕੇ ਉਹ ਵੀ 420 ਕੌਣ ਕਰ ਗਿਆ।
ਲਗਾਤਾਰ ਕੱਲ ਦੀ ਲੋਕ ਸਭਾ ਬਠਿੰਡਾ ਸੀਟ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਇੱਕ ਵੱਡੀ ਜਿੱਤ ਹੋਈ ਹੈ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੇ ਲੋਕਾਂ ਦਾ ਤੇ ਉਹਨਾਂ ਦੇ ਵਰਕਰਾਂ ਦੇ ਵਿੱਚ ਉਤਸ਼ਾਹ ਅਤੇ ਮੇਰੇ ਨਾਲ ਖੁੱਡੀਆਂ ਗੁਲਾਬ ਸਿੰਘ ਤੋਂ ਹੀ ਮੇਰੇ ਨਾਲ ਜਗਮੀਤ ਚਹਿਲ ਨੇ, ਜਿਨ੍ਹਾਂ ਦੇ ਉਸ ਦਿਨ ਇਕੱਠ ਤੋਂ ਬਾਅਦ ਇੱਕ ਮੰਤਰੀ ਦੇ ਪਿੰਡ 'ਚ ਵੱਡਾ ਇਕੱਠ ਹੋਣਾ ਅਤੇ ਉਹਦੇ ਨਾਲ ਹੀ ਜਿਹੜਾ ਲੋਕਾਂ ਦੇ ਵਿੱਚ ਸੁਨੇਹਾ ਜਾਣਾ ਇੱਕ ਵੱਡੀ ਗੱਲ ਹੋ ਜਾਂਦੀ ਹੈ, ਤਾਂ ਉਸ ਤੋਂ ਹੀ ਚਰਚਾ ਕਰਾਂਗੇ। ਜਗਮੀਤ, ਤੁਹਾਡੇ ਪਿੰਡ ਉਹਦੇ ਇਕੱਠ ਹੋਇਆ, ਉਹ ਚਰਚਾ ਬਹੁਤ ਦੂਰ ਤੱਕ ਹੋਈ। ਮੰਤਰੀ ਦੇ ਪਿੰਡ ਦਾ ਜਿਹੜਾ ਇਕੱਠ ਸੀਗਾ ਉਹ ਬਹੁਤ ਦੂਰ ਤੱਕ ਗਿਆ, ਪਰ ਉਹ ਮੰਤਰੀ ਦੇ ਇਕੱਠ ਨੇ ਕਾਇਆ ਪਲਟਤੀ ਖੁੱਡੀਆਂ ਪਿੰਡ ਦੀ।
ਇਕੱਠ ਜਿਹੜਾ ਸੀਗਾ ਜੀ, ਮਤਲਬ ਕਿ ਲੋਕਾਂ ਮਤਲਬ ਸਾਡੀ ਆਸ ਤੋਂ ਜ਼ਿਆਦਾ ਹੋ ਗਿਆ ਉਸ ਦਿਨ ਵੀ। ਮੰਤਰੀ ਪ੍ਰਤੀ ਲੋਕਾਂ ਦੇ ਮਨ 'ਚ ਸੀ ਗੁੱਸਾ ਬਹੁਤ ਸੀਗਾ, ਕੰਮ ਕਿਸੇ ਦਾ ਹੋਇਆ ਨਹੀਂ ਜੀ। ਸਾਡੇ ਪਿੰਡ ਕੀ ਆ ਵੀ ਮੰਤਰੀ ਦੀ ਪੰਚਾਇਤ ਆ ਪਹਿਲਾਂ ਤੋਂ, ਜਦੋਂ ਇਹ ਕਾਂਗਰਸ 'ਚ ਹੁੰਦਾ ਸੀ ਉਦੋਂ ਦੀ ਪੰਚਾਇਤ ਮੰਤਰੀ ਸਾਹਿਬ ਦੀ ਆ। ਉਹਦਾ ਕਰਕੇ ਕੀ ਆ ਵੀ ਜਿਹੜੀ ਪੰਚਾਇਤ ਸੀ ਉਹਨਾਂ ਨੂੰ ਚੈੱਕ ਦੇ ਦੇ ਸਾਰੀ ਨੂੰ, ਸਰਪੰਚ ਨੂੰ ਵੀ ਤੇ ਮੈਂਬਰਾਂ ਨੂੰ ਵੀ। ਲੋਕਾਂ 'ਚ ਗੁੱਸਾ ਸੀ, ਲੋਕਾਂ ਦੇ ਕੰਮ ਨਹੀਂ ਹੋਏ, ਇਸ ਕਰਕੇ। ਬਾਕੀ ਪ੍ਰਕਾਸ਼ ਸਿੰਘ ਬਾਦਲ ਨੇ, ਸਰਦਾਰ ਨੇ ਬਹੁਤ ਲੋਕਾਂ ਨੂੰ ਦਿੱਤਾ ਸੀਗਾ ਕੁਛ, ਠੀਕ ਆ। ਆਟਾ ਦਾਲ ਕੱਟੀ ਗਈ, ਲੋਕਾਂ 'ਚ ਇਹ ਗੱਲ ਦਾ ਗੁੱਸਾ ਸੀ। ਸਾਡੇ ਪਿੰਡ ਸਭ ਕੁਝ ਜੋ ਵੀ ਕੁਝ ਬਣਿਆ ਬਾਦਲ ਸਰਕਾਰ ਦੇ ਵੇਲੇ ਬਣਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ। ਉਦੋਂ ਬਾਅਦ ਸਾਡੇ ਪਿੰਡ 'ਚ ਇੱਟ ਨਹੀਂ ਲੱਗੀ, ਤਾਂ ਲੋਕਾਂ ਨੂੰ ਕਿਤੇ ਕਿਤੇ ਸੀਗਾ ਵੀ ਅਸੀਂ ਗਲਤੀ ਕਰ ਲਈ ਤੇ ਉਹ ਗਲਤੀ ਸੁਧਾਰੀ।
ਉਹਦੇ ਉਸ ਦਿਨ ਬੀਬਾ ਜੀ ਨੇ ਤੁਹਾਡੇ ਸਿਰ ਤੇ ਇੱਕ ਵੱਡਾ ਆਸ਼ੀਰਵਾਦ ਵੀ ਰੱਖਿਆ ਕਿ ਇਸ ਤੋਂ ਇਹ ਪਿੰਡ ਦੀ ਭਾਗਦੌੜ ਹੈ ਜਿਹੜੀ ਜਗਮੀਤ ਦੇ ਸਿਰ ਤੇ ਹੈ। ਤਾਂ ਕੀ ਲੱਗਦਾ ਹੁਣ ਜਗਮੀਤ ਹੈ ਜਿਹੜਾ ਖੁੱਡੀਆਂ ਪਿੰਡ ਵਾਸਤੇ ਬੀਬਾ ਜੀ ਨੂੰ ਕਹਿ ਕੇ ਸਿਫਾਰਸ਼ਾਂ ਪਾ ਕੇ ਕੁਝ ਪਿੰਡ ਵਾਸਤੇ ਬਿਹਤਰ ਕਰੂਗਾ?
ਹਾਂਜੀ, ਜੋ ਸਾਥੋਂ ਬਣਦਾ ਹੋਇਆ, ਜੋ ਪਿੰਡ ਦੀ ਡਿਮਾਂਡ ਹੋਊ, ਅਸੀਂ ਬੀਬਾ ਜੀ ਨੂੰ ਕਹਿ ਕੇ ਉਹ ਪੂਰੀ ਕਰਾਵਾਂਗੇ। ਬੀਬਾ ਜੀ ਨੇ ਆਸ਼ੀਰਵਾਦ ਦਿੱਤਾ ਵੀ ਮੈਂ ਤੁਹਾਡੇ ਨਾਲ ਖੜੀ ਹਾਂ, ਜਿੱਥੇ ਤੁਹਾਨੂੰ ਕੋਈ ਗ੍ਰਾਂਟ ਜਾਂ ਕੁਝ ਵੀ ਚਾਹੀਦਾ ਉਹ ਤੁਹਾਨੂੰ ਦੇਵਾਂਗੇ।
ਤਾਂ ਇੱਕ ਕੱਲ੍ਹ ਦਾ ਜਿਹੜਾ ਵੋਟਾਂ ਤੋਂ ਬਾਅਦ ਦਾ ਜਿਹੜੀ ਆਪਾਂ ਗੱਲ ਕਰ ਰਹੀਏ, ਵੋਟਾਂ ਰੁਝਾਨ ਆਏ, ਰੋਜ਼ਾਨਾ ਵੇਲੇ ਇੱਕ ਜੁਮਲਾ ਚੱਲਿਆ 420 ਪਿੰਡ ਖੁੱਡੀਆਂ ਦਾ, ਤਾਂ ਉਹ 420 ਦਾ ਕੀ ਜੁਮਲਾ ਬਣਿਆ ਕਿ ਉਹ ਲਗਾਤਾਰ ਦੀ ਗੱਲ?
ਭਾਈ ਜੀ, ਇਹ ਸੀ ਵੀ ਮੇਰਾ ਪਿੰਡ ਖੁੱਡੀਆਂ ਮਾਹ ਸਿੰਘ ਆ, ਗੁਰਮੀਤ ਸਿੰਘ ਖੁੱਡੀਆਂ ਦਾ, ਖੁੱਡੀਆਂ ਗੁਲਾਬ ਸਿੰਘ। ਖੁੱਡੀਆਂ ਮਾਹ ਸਿੰਘ ਚੋਂ AkaliDal ਨੂੰ 420 ਵੋਟਾਂ ਪਈਆਂ, ਤਾਂ ਕਰਕੇ ਉਹ ਵੀ 420 ਕੌਣ ਕਰ ਗਿਆ, ਇਹ ਹੋ ਗਈ ਜੀ।
ਖੁੱਡੀਆਂ ਵਾਲੇ ਕਰਕੇ ਕਿ ਖੁੱਡੀਆਂ ਨਾਲ ਕਰਕੇ?
ਖੁੱਡੀਆਂ ਨਾਲ ਹੀ ਕਰ ਗਏ ਜੀ, ਬਾਦਲ ਪਰਿਵਾਰ ਨਾਲ ਤਾਂ ਨਹੀਂ ਕੀਤੀ ਐਤਕੀ, ਖੁੱਡੀਆਂ ਨਾਲ ਕਰ ਗਏ ਲੋਕ।
ਪਹਿਲਾਂ ਕਹਿੰਦੇ ਸੀ ਬਾਦਲ ਪਰਿਵਾਰ ਨੂੰ ਖੁੱਡੀਆਂ ਪਰਿਵਾਰ ਨੇ ਹਰਾਇਆ ਸੀ, ਤਾਂ ਉਹ ਜਿਹੜਾ ਵੱਟਾ ਸੱਟਾ ਸੀ ਉਹ ਕਹਿੰਦੇ ਪੂਰਾ ਕਰ ਲਿਆ।
ਤੇ ਸਹੀ ਮਾਇਨੇ ਦਾ ਲੋਕਾਂ ਨੇ ਆਪਦਾ ਬਦਲਾ ਹੀ ਲਿਆ ਜੀ। ਲੋਕਾਂ ਦੀ ਜਿਹੜੀ ਗਲਤੀ ਹੋਈ ਸੀ ਨਾ ਉਹ ਸੁਧਾਰੀ ਹੈ। ਤੇ ਉਹ ਜਿਹੜਾ ਵਾਰੀ ਵਾਰੀ ਕਹਿੰਦੇ ਸੀ ਅਸੀਂ ਬੋਹੜ ਪੱਟਤਾ, ਬੋਹੜ ਪੱਟਤਾ, ਇਹ ਦੱਸਿਆ ਵੀ ਬੋਹੜ ਪੱਟਣਾ ਐਡਾ ਸੌਖਾ ਨਹੀਂ, ਬੋਹੜ ਹਜੇ ਅੜਿਆ ਖੜਾ।
ਤਾਂ ਹੁਣ ਵਿਧਾਨ ਸਭਾ ਵੀ ਹਜੇ ਤਾਂ 2.5 ਸਾਲ ਪਏ ਨੇ, ਉਹ ਤਿਆਰੀਆਂ ਜਿਹੜੀਆਂ ਲਗਾਤਾਰ ਹੁਣ ਤੋਂ ਅਕਾਲੀ ਦਲ ਸ਼ੁਰੂ ਕਰਤੀ?
ਅੱਜ ਤੋਂ ਹੀ ਕਰਤੀਆਂ ਜੀ, ਅੱਜ ਤੋਂ ਹੀ ਚੱਲ ਪਿਆ ਸੀ ਫੇਰ ਤੋਂ।
ਲੰਬੀ ਹਲਕੇ ਤੋਂ ਉਮੀਦ ਜਿਹੜੀ 10 ਤੋਂ 15 ਹਜ਼ਾਰ ਵੋਟ ਲੀਡ ਦੀ ਚੱਲਦੀ ਸੀ, ਤਾਂ ਉਹ ਜਿਹੜੀ ਲੰਬੀ ਵਾਲਿਆਂ ਨੇ ਆਪਦੀ ਆਸਾਂ ਉਮੀਦਾਂ ਜਿਹੜੇ ਜ਼ੋਰ ਲਾ ਕੇ, ਵਰਕਰਾਂ ਦਾ ਜ਼ੋਰ ਲਾ ਲਓ, ਨੇਤਾਵਾਂ ਦਾ ਜ਼ੋਰ ਲਾ ਲਓ, ਤੁਹਾਡਾ ਜ਼ੋਰ ਲਾ ਲਓ, ਸਰਕਲ ਪ੍ਰਧਾਨਾਂ ਦੀ ਮਿਹਰਬਾਨੀ ਹੈ ਜਿਹੜੀ ਕਹਿੰਦੇ ਵੋਟ ਵਧੀ ਹੈ, ਤਾਂ ਉਹ ਆਸ਼ੀਰਵਾਦ ਤਾਂ ਕਿਤੇ ਨਾ ਕਿਤੇ ਤਰੱਕੀ ਵੱਲ ਤੁਸੀਂ।
ਇਹ ਤਾਂ ਬਾਬੇ ਨਾਨਕ ਦੀ ਕਿਰਪਾ ਜੀ, ਆਪਾਂ ਤਾਂ ਇਕੱਲੀ ਮਿਹਨਤ ਕਰ ਸਕਦੇ ਹਾਂ ਤੇ ਲੋਕਾਂ ਦਾ ਸਹਿਯੋਗ ਆ। ਆਪਾਂ ਮਿਹਨਤ ਆਪਦੀ ਕੀਤੀ ਆ। ਹੁਣ ਗੁਰਮੀਤ ਖੁੱਡੀਆਂ ਜੀ ਪਿਛਲੇ ਗੇੜੇ ਨਾਲੋਂ ਅੱਧ ਨਾਲੋਂ ਜ਼ਿਆਦਾ ਵੋਟ ਘਟ ਗਿਆ। ਪਿਛਲੇ ਗੇੜੇ 66,000 ਵੋਟ ਪਈ ਸੀ, ਜੋ ਕਿ ਐਤਕੀ 31,000 ਰਹਿ ਗਈ। ਅਕਾਲੀ ਦਲ ਨੂੰ ਜਿੰਨੀ ਪਿਛਲੇ ਸਾਲ ਪਈ ਸੀ ਓਨੀ ਦੀ ਰਹਿ ਗਿਆ। ਹਾਲਾਂਕਿ ਪਰਸੈਂਟੇਜ ਮਤਲਬ 26,000 ਵੋਟ ਲੰਬੀ ਚੋਂ ਪਿਛਲੇ ਗੇੜੇ ਨਾਲੋਂ ਘਟ ਗਈ।
ਤਾਂ ਲਗਾ 26,000 ਦੀ ਗੱਲ ਕੀਤੀ ਤੁਸੀਂ, ਤਾਂ ਪਹਿਲਾਂ ਵਿੱਚ ਜੁਮਲੇ ਵੀ ਚੱਲੇ ਸੀ, ਅੱਜ ਕੱਲ੍ਹ ਤਾਂ ਹੁਣ ਪਿੱਛੇ ਇੱਕ ਰਿਕਾਰਡਿੰਗ ਆ ਜਾਂਦੀ, ਵਾਇਸ ਰਿਕਾਰਡ ਚੁਣਾਵ ਦੇ ਵਿੱਚ ਬੜਾ ਚਰਚਾ ਤੇ ਰਿਹਾ ਕਿ ਜਿਹੜੇ ਝਾੜੂ ਵਾਲੇ ਆ, ਇਹਨਾਂ ਨੇ ਕੀ ਕੀਤਾ ਸੀ ਕਿ ਲਗਾਤਾਰ ਦੂਜੀਆਂ ਪਾਰਟੀਆਂ ਦੇ ਨੇਤਾਵਾਂ ਦੇ ਆਡੀਓ ਕਲਿੱਪ ਬਣਾ ਕੇ, ਉਹਨਾਂ ਦੀ ਆਵਾਜ਼ ਦੇ ਵਿੱਚ ਬਣਾ ਕੇ ਕਿਹਾ ਕਿ ਅਸੀਂ ਹਾਰਨ ਵਾਲੇ ਆ, ਇੱਦਾਂ ਦੇ ਜੁਮਲੇ ਛੱਡੇ ਗਏ।
ਨਹੀਂ, ਉਹ ਇਹ ਹਾਰ ਜਿਹੜੀ ਸੀ ਇਹ ਬੁਖਲਾਏ ਹੋਏ ਸੀ ਬਹੁਤ ਜ਼ਿਆਦਾ ਉਸ ਗੱਲ ਤੋਂ, ਹਾਰ ਨੂੰ ਦੇਖ ਕੇ ਆਪਦੀ ਨੂੰ, ਕਿਉਂਕਿ ਪਿਛਲੇ ਗੇੜੇ ਊਂ ਹੀ ਜਿੱਤ ਗਏ ਐਵੇਂ ਹੀ, ਇਹਨਾਂ ਨੇ ਕੁਝ ਕੀਤਾ ਹੀ ਨਹੀਂਗਾ, ਬਸ ਐਵੇਂ ਵਾਂਗੂ ਜਿੱਤ ਗਏ।
ਬਦਲਾਵ ਸੀ, ਕਹਿੰਦੇ ਹਵਾ ਚੱਲੀ ਸੀ।
ਉਹ ਨਹੀਂ ਹਵਾ, ਹਾਂ ਵੀ ਲੋਕ ਹਵਾ ਹੀ ਸੀਗੀ ਜੀ, ਹਵਾ 'ਚ ਜਿੱਤ ਗਏ। ਤਾਂ ਉਹ ਇਹ ਤਾਂ ਇਹ ਵੀ ਕਹਿੰਦੇ ਸੀ ਵੀ ਜਿਹੜੀ ਲੰਬੀ 'ਚ ਵੋਟ ਆ ਉਹ ਸਾਡੀ ਆ, ਹਵਾ ਦੀ ਵੋਟ ਹੈ ਨਹੀਂਗੀ। ਲੋਕਾਂ ਨੇ ਇਹ ਵੀ ਦੱਸਤਾ ਵੀ ਉਹ ਹਵਾ ਦੀ ਵੋਟ ਹੀ ਸੀ।
ਬੋਲੋ ਜਿਹੜੀ ਸੀ ਉਹ ਹਵਾ ਦੀ ਵੋਟ ਸੀ। ਤਾਂ ਲਗਾਤਾਰ ਜਿਹੜੀ ਇਸ ਤਰ੍ਹਾਂ ਦੀਆਂ ਚਰਚਾਵਾਂ ਸੀ ਜੋ ਕੱਲ੍ਹ ਤੋਂ ਚੱਲ ਰਹੀਆਂ ਸੀ, ਤਾਂ ਉਸ ਦੇ ਉੱਤੇ ਜਿਹੜੀ ਚਰਚਾ ਸੀ ਉਹ ਜਗਮੀਤ ਸਿੰਘ ਚਹਿਲ ਜਿਹੜੇ ਨੇ ਖੁੱਡੀਆਂ ਪਿੰਡ ਤੋਂ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਬਣੇ ਰਹੋ Punjab Haryana live.